ਤੇ ਕੀ ਕਹਿਣਾ ਚਾਹੁੰਦੇ, ਕਿਹਨੂੰ ਲੈ ਕੇ ਆਏ?
ਇਹ ਆਪਣੇ ਸੁਖਵਿੰਦਰ ਸਿੰਘ ਜੀ ਸੀਗੇ, ਜਿਹੜੇ ਪਟਵਾਰੀ ਗੁਰਚਰਨ ਸਿੰਘ ਹੈਗੇ, ਜੋਧਪੁਰ ਦੇ ਭਾਖੜਾ ਪਿੰਡ ਦੇ ਸੀਗੇ, ਉਹਨਾਂ ਦੇ ਸਹਾਇਕ ਸੀਗੇ। ਸਹਾਇਕ ਹੁੰਦੇ ਹੋਏ ਕਿਸੇ ਕੇਵਲ ਸਿੰਘ ਜੀ ਦਾ, ਜਿਹੜੇ ਆਪਾਂ ਆਪਾਂ ਤਕਸੀਮ ਦਾ ਕੇਸ ਹੁੰਦਾ, ਉਹਦੇ ਸੰਬੰਧੀ ਕੇਸ ਚੱਲਦਾ ਸੀ ਉਹਨਾਂ ਦਾ ਆਪਣੇ ਤਹਿਸੀਲਦਾਰ ਮੋੜ ਸਾਹਿਬ ਕੋਲ। ਉਹ- ਉਹਦੇ ਬਾਅਦ ਉਹਨਾਂ ਨੇ ਕ- ਪਟਵਾਰੀ ਸਾਹਿਬ ਤੋਂ ਕਬਜ਼ਾ ਸੰਬੰਧੀ ਰਿਪੋਰਟ ਮੰਗੀ ਸੀ। ਉਹ ਕਬਜ਼ਾ ਸੰਬੰਧੀ ਰਿਪੋਰਟ ਸੰਬੰਧ ਲੈਣ ਲਈ ਇਹਨਾਂ ਨੇ ਦਸ ਹਜ਼ਾਰ ਰੁਪਏ ਦੀ ਮੰਗ ਕਰੀ ਸੀਗੀ, ਆਪਣੇ ਕੇਵਲ ਸਿੰਘ ਸ਼ਿਕਾਇਤਕਰਤਾ ਜੋ ਹੈਗੇ। ਇਸ ਇਸ ਉਪਰੰਤ ਉਹਨਾਂ ਵੱਲੋਂ ਆਡੀਓ ਰਿਕਾਰਡਿੰਗ ਕਰੀ ਗਈ। ਆਡੀਓ ਰਿਕਾਰਡਿੰਗ ਕਰਨ ਦੇ ਬਾਅਦ ਐਂਟੀ ਕਰਪਸ਼ਨ ਆਪਣੇ ਸੀਐਮ ਭਗਵੰਤ ਮਾਨ ਸਾਹਿਬ ਦੀ ਤੇ ਆਪਣੇ ਹੈਲਪਲਾਈਨ ਤੇ ਸ਼ਿਕਾਇਤ ਕਰਨ ਦੇ ਬਾਅਦ ਇਹ ਪਰਚਾ ਫਿਰ ਤੋਂ ਰਜਿਸਟਰ ਕੀਤਾ।
ਕਿੱਥੇ ਲੱਗਿਆ ਇਹ ਜਿਹੜਾ ਪਟਵਾਰੀ ਹੈ?
ਪਟਵਾਰੀ ਜੋਧਪੁਰ ਭਾਖੜਾ ਪਿੰਡ ਸੀ।
ਇਹ ਜਿਹੜਾ ਲੱਗਿਆ ਸੀ ਸੁਖਵਿੰਦਰ ਸਿੰਘ?
ਨਹੀਂ, ਇਹ ਉਹਨਾਂ ਦੇ ਸਹਾਇਕ ਨਹੀਂ ਸੀ, ਇਹਨਾਂ ਡਰਾਈਵਰ ਵਗੈਰਾ, ਸਹਾਇਕ ਵਗੈਰਾ ਸੀ ਜੋ ਉਹਨਾਂ ਨਾਲ ਕੰਮ ਕਰਾਉਂਦੇ ਸੀ। ਇਹ ਇਹ ਖੁਦ ਮੌ- ਪਟਵਾਰੀ ਨਹੀਂ, ਇਹਨਾਂ ਤੇ ਪਹਿਲਾਂ ਪਰਚਾ ਹੋਇਆ ਹੋਇਆ ਹੈਗਾ, ਦੂਸਰਾ ਪਰਚਾ ਇਹਨਾਂ ਤੇ ਹੈ।
ਜਿਹੜਾ ਮੌਜੂਦਾ ਪਟਵਾਰੀ ਹੈ, ਜਿਹੜਾ ਮੌਜੂਦਾ ਪਟਵਾਰੀ ਹੈ, ਉਹ ਤੇ ਵੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਨਹੀਂ, ਉਹ ਅਜੇ ਇਨਵੈਸਟੀਗੇਸ਼ਨ ਦੌਰਾਨ ਹੈਗਾ। ਉਹ ਦੇਖੋ, ਜੋ ਵੀ ਉਹਨਾਂ ਦੇ ਫੈਕਟ ਸਾਹਮਣੇ ਆਉਂਦੇ ਆ, ਉਸ ਹਿਸਾਬ ਨਾਲ ਬਣਦੀ ਕਾਰਵਾਈ ਕੀਤੀ ਜਾਏਗੀ। ਪਹਿਲਾਂ ਵੀ ਇਹਨਾਂ ਤੇ ਪੀਸੀ ਐਕਟ ਦਾ ਹੀ ਪਰਚਾ ਸਰ, ਤੇ ਉਸ 'ਚ ਵੀ ਇਹਨਾਂ ਨੂੰ ਦੋ ਦੋ ਸਾਲ ਦੀ ਇਹਨੂੰ ਸਜ਼ਾ ਹੋਈ ਵੀ ਹੈ। ਕਾਨੂੰਗੋ ਸੀਗੇ, ਕਾਨੂੰਗੋ ਹੁੰਦੇ ਹੋਏ ਰੈੱਡ ਹੈਂਡਡ ਟਰੈਪ ਹੋਏ ਸੀਗੇ, ਦੋ ਸਾਲ ਦੀ ਸਜ਼ਾ ਹੋਈ।